ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਫਿਲਹਾਲ ਸਾਰੇ ਠੀਕ ਠਾਕ ਹੋਣਗੇ। ਮੈਂ ਇੱਕ ਛੋਟੇ ਜਿਹੇ ਪਿੰਡ ਤੋਂ ਬਲੋਗ ਕਰਦਾ। ਮੇਰਾ ਨਾਮ ਜੋ ਕਿ ਹਰਮਨ ਸਿੰਘ ਹੈ ਤੇ ਚੋਟੀਆਂ ਪਿੰਡ ਦਾ ਰਹਿਣ ਵਾਲਾ, ਜੋ ਕਿ ਅੱਜ ਦਾ ਵਲੋਗ ਆਪਣਾ ਰਤੀਏ ਤੋਂ ਚੋਟੀਆਂ ਜਾਣ ਲੱਗੇ, ਜੋ ਕਿ ਮੇਰਾ ਪਿੰਡ ਹੈ ਛੋਟਾ ਜਿਹਾ, ਜੋ ਕਿ ਹਰਿਆਣੇ ਤੇ ਪੰਜਾਬ ਦੇ ਬਾਰਡਰ 'ਤੇ ਆਉਂਦਾ ਪਿੰਡ ਚੋਟੀਆਂ, ਜਾਖਲ ਦੇ ਲਹਿਰੇ। ਲੋ ਵੀ ਮਿੱਤਰੋ, ਅੱਜ ਦਾ ਵਲੋਗ ਆਪਾਂ ਸ਼ੁਰੂ ਕਰਦੇ ਹਾਂ। ਜੋ ਵੀ ਚੈਨਲ ਤੇ ਨਵਾਂ ਬੰਦਾ ਹੈ, ਆਪਣਾ ਚੈਨਲ ਸਬਸਕ੍ਰਾਈਬ ਕਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to another video. ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ। ਸੋ ਬਾਬੇ, ਅੱਜ ਆਪਾਂ ਚੱਲੇ ਹਾਂ ਰਤੀਏ ਤੋਂ ਚੋਟੀਆਂ ਪਿੰਡ। ਤੇ ਆ ਤੁਸੀਂ ਵੇਖ ਸਕਦੇ ਹੋ ਜੋ ਕਿ ਆਪਾਂ ਨੇ 7 ਵਾਲੀ ਬੱਸ ਫੜੀ ਹੋਈ ਹੈ, ਜੋ ਕਿ ਪਿੰਡਾਂ ਵਿੱਚ ਦੀ ਜਾਂਦੀ ਹੈ। ਬੱਬਨਪੁਰ ਕਮਾਣਾ ਹੋ ਕੇ ਰਤੀਏ ਤੋਂ ਚੱਲਦੀ ਹੈ ਸਵੇਰੇ 7 ਵਜੇ, ਜੋ ਕਿ 8, 8:30 ਵਜੇ ਲਾਹ ਦਿੰਦੀ ਹੈ ਉੱਥੇ। ਤੁਸੀਂ ਵੇਖ ਸਕਦੇ ਹੋ ਆਪਣੀ ਬੱਸ ਚੱਲ ਪਈ। ਤੇ ਆ ਤੁਸੀਂ ਵੇਖ ਸਕਦੇ ਹੋ ਸਵੇਰੇ ਸਵੇਰੇ ਬੱਸ ਖਾਲੀ ਹੁੰਦੀ ਹੈ, ਜੋ ਕਿ ਪਿੰਡਾਂ ਵਿੱਚ ਜਾਂਦੀ ਹੈ, ਅੱਗੇ ਭਰ ਜਾਂਦੀ ਹੈ ਫੁੱਲ। ਆ ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਆ ਦੇਖ ਸਕਦੇ ਹੋ ਖੇਤਾਂ ਦਾ ਨਜ਼ਾਰਾ, ਖੇਤਾਂ ਦਾ ਵਿਊ ਕਿੱਦਾਂ ਦਾ ਹੈ। ਤੇ ਆ ਤੁਸੀਂ ਵੇਖ ਸਕਦੇ ਹੋ ਜੋ ਕਿ ਹਰਿਆਣਾ ਰੋਡਵੇਜ਼ ਕਿਵੇਂ ਸ਼ੂਕਦੀ ਜਾਂਦੀ ਹੈ, ਜੋ ਕਿ ਧੂੜਾਂ ਪੱਟਦੀ ਜਾਣ ਲੱਗ ਰਹੀ ਹੈ ਜਾਖਲ ਵੱਲ ਨੂੰ। ਤੁਸੀਂ ਵੇਖ ਸਕਦੇ ਹੋ ਜੋ ਕਿ ਧੂੜਾਂ ਪੱਟਦੀ ਜਾਂਦੀ ਹੈ। ਤੇ ਆ ਤੁਸੀਂ ਵੇਖ ਸਕਦੇ ਹੋ ਮਿੱਤਰ, ਆਪਾਂ ਫਾਈਨਲੀ ਪਹੁੰਚ ਗਏ ਹਾਂ ਜਾਖਲ, ਜੋ ਕਿ ਆਪਣੀ ਹਾਲੇ ਬੱਸ ਆਈ ਨਹੀਂ ਸੀ। ਇੱਧਰ ਆ ਦੇਖ ਲਓ ਮਾਹੌਲ ਮੀਂਹ ਆਉਣ ਵਾਲਾ ਹੋਇਆ ਪਿਆ। ਆ ਤੁਸੀਂ ਵੇਖ ਸਕਦੇ ਇੱਧਰ ਪਾਰਕਿੰਗ ਆ। ਤੁਸੀਂ ਵੇਖ ਸਕਦੇ ਜੋ ਕਿ ਇਹ ਬੱਸ 'ਚ ਆਇਆ ਸੀ, ਜੋ ਕਿ ਰਤੀਏ ਤੋਂ 7 ਵਜੇ ਚੱਲਦੀ ਹੈ, ਜੋ ਕਿ 8, 8:30 ਤੱਕ ਪਹੁੰਚਾ ਦਿੰਦੀ ਹੈ। ਤੇ ਆਪਣੀ ਬੱਸ ਵੀ ਲੱਗ ਗਈ, ਜੋ ਕਿ ਲਹਿਰੇ ਤੋਂ ਆਈ ਹੈ, ਹੁਣ ਜਾਊਗੀ ਵਾਪਸੀ ਸੰਗਰੂਰ ਵੱਲ ਨੂੰ, ਜੋ ਕਿ ਸਾਡਾ ਪਿੰਡ ਵਿੱਚ ਵਿਚਾਲੇ ਆ ਜਾਂਦਾ, ਚੋਟੀਆਂ ਨਾਮ ਤੋਂ ਹੈ। ਤੇ ਆ ਤੁਸੀਂ ਵੇਖ ਸਕਦੇ ਹੋ ਬੱਦਲਵਾਈ ਹੋਈ ਪਈ ਅੱਜ। ਆ ਤੁਸੀਂ ਵੇਖ ਸਕਦੇ ਹੋ ਆਪਣੀ ਬੱਸ ਵੀ ਚੱਲਣ ਵਾਲੀ ਹੈ, ਜੋ ਕਿ ਵਿੱਚ ਬਹਿ ਗਏ ਸੀ ਤਾਂ ਕਿ ਕਿਤੇ ਨਿਕਲ ਨਾਕਲ ਨਾ ਜਾਵੇ, ਲੇਟ ਲੂਟ ਨਾ ਹੋ ਜਾਈਏ। ਆ ਤੁਸੀਂ ਵੇਖ ਸਕਦੇ ਹੋ ਇਹ ਆਪਣੀ ਬੱਸ ਲੱਗੀ ਪਈ ਸੀ। ਵੇਖ ਸਕਦੇ ਤੁਸੀਂ ਆਪਣੀ ਬੱਸ ਚੱਲ ਪਈ ਆ, ਜੋ ਕਿ ਬੱਸ ਸਟੈਂਡ ਤੋਂ ਨਿਕਲ ਪਈ। ਆ ਤੁਸੀਂ ਵੇਖ ਸਕਦੇ ਹੋ ਜੋ ਆਪਣੀ ਬੱਸ ਨਿਕਲ ਪਈ ਬੱਸ ਸਟੈਂਡ ਤੋਂ। ਆ ਵੇਖ ਸਕਦੇ ਹੋ ਇੱਧਰ ਭਾਈ ਟਿਕਟਾਂ ਵਾਲਾ ਵੀ ਆ ਗਿਆ, ਜੋ ਕਿ ਆਪਾਂ ਨੇ ਟਿਕਟ ਕਟਾ ਲਈ ਸੀ, ਜੋ ਕਿ ਉੱਥੋਂ ਆਪਣੇ 10 ਰੁਪਏ ਲੱਗਦੇ ਪਿੰਡ ਤੱਕ ਦੇ। ਆ ਤੁਸੀਂ ਵੇਖ ਸਕਦੇ ਹੋ ਬੱਸ ਵੀ ਜਾਂਦੀ ਸ਼ੂਕਦੀ ਤੇ ਹਵਾ ਵੀ ਠੰਡੀ ਠੰਡੀ ਚੱਲ ਰਹੀ ਹੈ। ਤੇ ਆ ਵੇਖ ਸਕਦੇ ਹੋ ਇੱਧਰ ਜੇਜੀਆਂ ਵਾਲਾ ਕਾਲਜ ਆ ਗਿਆ। ਆ ਵੇਖ ਸਕਦੇ ਹੋ ਜੋ ਕਿ ਹਾਈਵੇ ਤੇ ਚੜ੍ਹ ਗਈ ਬੱਸ। ਆ ਵੇਖ ਸਕਦੇ ਹੋ ਤੁਸੀਂ ਇੱਧਰ ਆਪਣਾ ਬੱਸ ਸਟੈਂਡ ਆ ਗਿਆ ਪਿੰਡ ਦਾ ਜੀ, ਜੋ ਕਿ ਪਿੰਡ ਉਤਰ ਗਏ ਸੀ ਚੋਟੀਆਂ, ਇੱਧਰ ਬੱਸ ਚੱਲ ਪਈ। ਤੁਸੀਂ ਵੇਖ ਸਕਦੇ ਹੋ ਇਹ ਆਪਣਾ ਪਿੰਡ ਦਾ ਬੱਸ ਸਟੈਂਡ ਆ ਗਿਆ। ਆਹ ਮਸਜਿਦ ਆ ਗਈ ਇੱਧਰਲੀ ਸਾਈਡ ਜੀ। ਤੇ ਇੱਧਰ ਸਾਡੇ ਬਿੱਲ ਬੋਰਡ ਲੱਗਾ ਹੋਇਆ ਪਿੰਡ ਦਾ। ਆ ਇੱਧਰ ਟਰੈਕਟਰ ਚਲਾਈ ਜਾਂਦਾ ਭਾਊ। ਆ ਵੇਖ ਸਕਦੇ ਹੋ ਜੋ ਕਿ ਮੇਰਾ ਘਰ ਇੱਥੋਂ ਥੋੜ੍ਹਾ ਜਿਹਾ ਦੂਰ ਹੈ, ਮੈਂ ਤੁਰ ਕੇ ਜਾਣ ਲੱਗ ਰਿਹਾ। ਆਹ ਤੁਸੀਂ ਵੇਖ ਸਕਦੇ ਹੋ ਸਾਡੇ ਪਿੰਡ ਦੀਆਂ ਛੋਟੀਆਂ ਛੋਟੀਆਂ ਗਲੀਆਂ।
ਜੰਮੀਆਂ ਸੁੰਨੀਆਂ ਸੁੰਨੀਆਂ ਲੱਗਦੀਆਂ ਨੇ, ਧੁੱਪ 'ਚ ਕੋਈ ਬਾਹਰ ਨਿਕਲ ਕੇ ਰਾਜੀ ਨਹੀਂ ਹੈਗਾ। ਆਹ ਤੁਸੀਂ ਵੇਖ ਸਕਦੇ ਹੋ, ਆਹ ਆਪਣਾ ਘਰ ਆ ਗਿਆ ਜੀ। ਆਹ ਤੁਸੀਂ ਵੇਖ ਸਕਦੇ ਹੋ, ਆਹ ਮੇਰਾ ਘਰ ਆ ਗਿਆ। ਤੇ
ਆਹ ਤੁਸੀਂ ਵੇਖ ਸਕਦੇ ਹੋ ਜੀ ਆ ਕੇ, ਜੋ ਕਿ ਮੇਰਾ ਗੇਟ ਦਾ ਘਰ ਆ ਗਿਆ। ਤੇ ਹੁਣ ਆਪਾਂ ਐਂਟਰੀ ਕਰਾਂਗੇ। ਆਹ ਵੇਖ ਸਕਦੇ ਹੋ, ਇੱਥੇ ਆਪਾਂ ਨੇ ਪਾਣੀ ਰੱਖਿਆ ਹੋਇਆ ਸੀ ਤਾਂ ਕਿ ਕੋਈ ਕੁੱਤਾ ਬਿੱਲਾ ਪੀ ਸਕੇ। ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਆਪਣੀ ਮਾਤਾ ਜੀ ਜੋ ਕਿ ਕੱਦੂ ਚੀਰਨ ਲੱਗ ਰਹੀ, ਜੋ ਕਿ ਅੱਜ ਕੱਦੂ ਦੀ ਸਬਜ਼ੀ ਬਣੂਗੀ। ਆਹ ਤੁਸੀਂ ਵੇਖ ਸਕਦੇ ਹੋ, ਮੇਰਾ ਨੋਰਮਲ ਜਿਹਾ ਘਰ ਹੈ। ਆਹ ਦੇਖੋ, ਇੱਧਰ ਗੈਸ ਚੁੱਲ੍ਹਾ ਰੱਖਿਆ ਹੋਇਆ, ਸਿਲੰਡਰ, ਤੇ ਇੱਧਰ ਗੈਸ ਵੀ ਪਏ ਹੈ। ਤੇ ਇੱਧਰ ਆ ਦੇਖ ਸਕਦੇ ਹੋ, ਆਹ ਇੱਕ ਕਮਰਾ ਹੈ, ਵੇਖ ਸਕਦੇ ਹੋ, ਆਹ ਇੱਕ ਕਮਰਾ ਹੈ। ਤੇ ਆਹ ਆਪਣਾ ਚਾਚਾ ਜੀ ਬੈਠੇ ਨੇ, ਵੇਖ ਸਕਦੇ ਹੋ। ਇੱਧਰ ਮਾਤਾ ਜੀ ਵੀ ਖੁਸ਼ ਨੇ, ਆਹ ਵੇਖ ਸਕਦੇ ਹੋ ਤੁਸੀਂ। ਤੇ ਇੱਧਰ ਆਪਣੀ ਛੋਟੀ ਜਿਹੀ ਜਗ੍ਹਾ ਆ ਗਈ, ਜੋ ਇੱਥੇ ਆਪਣਾ ਓਵਨ ਰੱਖਿਆ ਹੋਇਆ ਵਾ, ਜਿਹਦੇ ਵਿੱਚ ਚਾਹ ਗਰਮ ਹੋਣ ਲੱਗ ਰਹੀ, ਤੁਸੀਂ ਵੇਖ ਸਕਦੇ ਹੋ। ਆਹ ਵੇਖੋ ਤੁਸੀਂ, ਮਾਤਾ ਜੀ ਕੱਦੂ ਚੀਰਨ ਲੱਗੀ ਸੀਗੀ। ਆਹ ਵੇਖੋ, ਇੱਧਰ ਆਪਣਾ ਛੱਜ ਪਿਆ, ਇੱਧਰ ਪੇੜ ਬੂਟੇ ਰੱਖੇ ਹੋਏ ਆ, ਬੂਟੇ ਜੋ ਕਿ ਵਧੀਆ ਹੁੰਦੇ ਨੇ। ਆਹ ਵੇਖ ਸਕਦੇ ਹੋ ਤੁਸੀਂ ਇੱਧਰ ਆਪਣਾ, ਆਹ ਤੁਸੀਂ ਵੇਖ ਸਕਦੇ ਹੋ, ਇੱਧਰ ਆਪਣਾ ਪਾਥੀਆਂ ਪਈਆਂ ਜੀ। ਇੱਧਰ ਪੁਰਾਣਾ ਸਾਈਕਲ ਆ ਗਿਆ ਜੋ ਕਿ ਬਾਪੂ ਦੇ ਸਮੇਂ ਦਾ ਸੀ। ਆਹ ਤੁਸੀਂ ਵੇਖ ਸਕਦੇ ਹੋ, ਇੱਧਰ ਡੈਡੀ ਦਾ ਕਮਰਾ ਆ ਗਿਆ, ਜੋ ਕਿ ਬੈੱਡ ਤੇ ਮੰਜਾ ਪਿਆ ਇੱਕ। ਇੱਧਰ ਭੈਣ ਦੀ ਸਾਈਕਲ ਖੜ੍ਹੀ ਹੈ, ਉੱਧਰ ਫਰਾਟਾ ਖੜ੍ਹਿਆ ਜੀ। ਆਹ ਤੁਸੀਂ ਵੇਖ ਸਕਦੇ ਹੋ, ਇੱਧਰ ਪਾਣੀ ਵਾਲੀ ਟੈਂਕੀ ਆ ਗਈ, ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਆਪਣੀ ਛੱਤ ਆ ਗਈ ਜੀ। ਤੁਸੀਂ ਦੇਖ ਸਕਦੇ ਹੋ ਪਿੰਡ ਦਾ ਨਜ਼ਾਰਾ, ਜੋ ਕਿ 5 ਵੱਜ ਗਏ, ਹਜੇ ਤੱਕ ਵੀ ਕਾਫੀ ਧੁੱਪ ਹੈ, ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਆਪਣੇ ਸ਼ੈੱਡ ਪਾਇਆ ਹੋਇਆ, ਇੱਧਰ ਆਪਣੀ ਪੱਕੀ ਛੱਤ ਹੈ। ਤੇ ਇੱਧਰ ਆਪਾਂ ਨੇ ਮੰਜੇ ਡਾਹੇ ਹੋਏ ਤਾਂ ਕਿ ਸ਼ਾਮ ਨੂੰ ਬਹਿ ਜਾਂਦੇ ਹਾਂ ਕੰਮ ਕੁੰਮ ਨਿਬੇੜ ਕੇ। ਤੇ ਇੱਧਰਲੀ ਸਾਈਡ ਆਪਣੀ ਕੱਚੀ ਜਗ੍ਹਾ ਹੈ, ਆਹ ਦੇਖ ਸਕਦੇ ਹੋ, ਜੋ ਕਿ ਇੱਥੇ ਲੈਂਟਰ ਪਿਆ ਨਹੀਂ ਹੋਇਆ। ਪਿੱਛੇ ਜਗ੍ਹਾ ਜਿੱਥੇ ਮੰਜੇ ਰੱਖੇ ਹੋਏ, ਇੱਥੇ ਲੈਂਟਰ ਪਿਆ ਹੋਇਆ। ਇੱਥੇ ਆਪਣੀ ਛਤਰੀ ਲੱਗੀ ਹੈ, ਜੋ ਕਿ ਮੰਮੀ ਕਥਾ ਸੁਣ ਲੈਂਦੀ ਹੈ, ਬਾਣੀ ਸੁਣ ਲੈਂਦੀ ਹੈ। ਤੇ ਇੱਧਰ ਆਪਣੇ ਪਿੱਛੇ ਪਹਾੜੀ ਕਿੱਕਰਾਂ ਆ ਗਈਆਂ ਤੇ ਇੱਧਰ ਰੂੜੀਆਂ ਆ ਗਈਆਂ ਜੀ, ਜੋ ਕਿ ਇੱਥੇ ਗੋਹਾ ਗੂਹਾ ਪੱਥਦੇ ਨੇ, ਕੂੜਾ ਕਾੜਾ ਸੁੱਟਦੇ ਨੇ, ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਆਪਾਂ ਨੇ ਗੁਆਂਢੀਆਂ ਦਾ ਘਰ ਆ ਗਿਆ ਇੱਧਰ, ਜੋ ਕਿ ਛੜੇ ਲਾਏ ਹੋਏ ਨੇ, ਜੋ ਕਿ ਇਹਨਾਂ ਦਾ ਕੁੱਤਾ ਆ ਕੇ ਆਪਣੇ ਟੋਏ ਪੱਟ ਦਿੰਦਾ, ਜੋ ਕਿ ਕੱਚੀ ਛੱਤ ਹੈ, ਤੁਸੀਂ ਵੇਖ ਸਕਦੇ ਹੋ, ਜੋ ਕਿ ਟੋਏ ਪੱਟ ਦਿੰਦਾ। ਆਹ ਵੇਖ ਸਕਦੇ ਹੋ ਤੁਸੀਂ, ਜੋ ਕਿ ਮਾੜੀ ਜਿਹੀ ਕੱਚੀ ਹੈ, ਟੋਏ ਪੱਟ ਦਿੰਦਾ। ਆਹ ਤੁਸੀਂ ਵੇਖ ਸਕਦੇ ਹੋ, ਆਪਣਾ ਕੋਠਾ ਆ ਗਿਆ, ਛੱਤ ਆ ਗਈ। ਤੇ ਇੱਧਰ ਆਪਣਾ ਲੱਕੜਾਂ ਦਾ ਸਟੋਕ ਪਿਆ, ਜੋ ਕਿ ਸਰਦੀ 'ਚ ਕੰਮ ਆਊਗਾ, ਡੈਡੀ ਵੱਢ ਲਿਆਂਦਾ, ਜੋ ਕਿ ਕਿੱਕਰਾਂ ਕੁੱਕਰਾਂ। ਆਪਣੇ ਦਾਦੀ ਦਾ ਪਿਆ ਉਹ ਚਰਖਾ, ਜੋ ਕਿ ਕਾਫੀ ਸਾਲ ਪੁਰਾਣਾ। ਫਿਰ ਆਪਾਂ ਨੇ ਟੈਂਕੀ ਥੱਲੇ ਰੱਖੀ ਹੋਈ ਸੀ ਤਾਂ ਕਿ ਪਾਣੀ ਤੱਤਾ ਨਾ ਹੋਵੇ। ਆਹ ਦੇਖ ਸਕਦੇ ਹੋ, ਮੋਟਰ ਚਲਾਉਂਦੇ ਜਦ ਮਰਜ਼ੀ ਭਰ ਲੈਂਦੇ ਹਾਂ, ਤੁਸੀਂ ਵੇਖ ਸਕਦੇ ਹੋ। ਇੱਧਰ ਮੰਮੀ ਭਾਂਡੇ ਭੂੰਡੇ ਮਾਂਜਦੀ ਹੈ, ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਆਪਾਂ ਨੇ ਢੋਲੀ ਮੁੱਧੀ ਮਾਰੀ ਹੋਈ ਸੀ ਧੋ ਧਾ ਕੇ, ਜੋ ਕਿ ਆਟਾ ਪਾਵਾਂਗੇ ਇਹਦੇ ਵਿੱਚ, ਤੇ ਤੁਸੀਂ ਵੇਖ ਸਕਦੇ ਹੋ। ਆਹ ਆਪਣਾ ਗਲੀ ਵਾਲਾ ਗੇਟ ਆ ਗਿਆ। ਇੱਧਰ ਆਪਾਂ ਨੇ ਇੱਟਾਂ ਵੀ ਰੱਖੀਆਂ ਹੋਈਆਂ ਸੀ ਤਾਂ ਕਿ ਪਿਛਲੀ ਛੱਤ ਆਪਾਂ ਨੇ ਪੱਕੀ ਕੀਤੀ ਸੀ, ਤੁਸੀਂ ਵੇਖ ਸਕਦੇ ਹੋ। ਇੱਧਰ ਪਾਥੀਆਂ ਦਾ ਸਟੋਕ ਵੀ ਪਿਆ, ਜੋ ਕਿ ਸਰਦੀਆਂ 'ਚ ਕੰਮ ਆਊਗਾ। ਇਹਨੂੰ ਉੱਪਰ ਚਾੜਾਂਗੇ, ਜੋ ਕਿ ਸਫਾਈ ਸਫੂਈ ਕਰਾਂਗੇ, ਉੱਤੋਂ ਦੀ ਸੈਟਿੰਗ ਕਰਾਂਗੇ ਸਮਾਨ ਦੀ। ਤੇ ਇੱਧਰ ਆਪਾਂ ਨੇ ਪਾਣੀ ਦੀ ਘੜੋਈ ਵੀ ਭਰੀ ਹੋਈ ਹੈ। ਹਾਂਜੀ, ਇਹ ਮਿੱਤਰੋ ਮੇਰੀ ਦਾਦੀ ਜੀ ਦੀ ਫੋਟੋ ਹੈ, ਜੋ ਕਿ ਇਹਨਾਂ ਦਾ ਮਹਿੰਦਰ ਕੌਰ ਹੈ, ਜੋ ਕਿ ਪੂਰੇ ਹੋ ਗਏ। ਇਹ ਆਪਣਾ ਛੋਟਾ ਜਿਹਾ ਹਿੱਸਾ ਹੈ ਜੀ, ਤੁਸੀਂ ਵੇਖ ਸਕਦੇ ਹੋ।
ਤੇ ਇੱਧਰ ਆਪਣਾ ਫਰਿੱਜ ਆ ਗਿਆ ਤੇ ਇੱਧਰ ਆਪਣਾ ਟੀਵੀ ਆ ਗਿਆ ਜੀ। ਤੇ ਇੱਧਰ ਆਪਣੇ ਛੋਟੀ ਜਿਹੀ ਸਲੈਬ ਹੈ, ਚੁੱਪ ਕਰ ਜਾ। ਇੱਧਰ ਆਪਾਂ ਨੇ ਖਾਣ ਵਾਸਤੇ ਭਾਂਡੇ ਭੁੰਡੇ ਰੱਖੇ ਆ, ਆਪਣੀ ਖੁੰਟੀ ਆ ਗਈ, ਤੁਸੀਂ ਵੇਖ ਸਕਦੇ ਹੋ। ਇੱਧਰ ਆਪਣਾ ਪੱਖਾ ਆ ਜੋ ਕਿ ਬਾਲਿਆਂ ਵਾਲੀ ਛੱਤ ਆ ਗਈ ਇੱਧਰ, ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਆਪਣੀ ਬੱਸ ਆ ਗਈ ਜੋ ਕਿ ਚਾਚਾ ਜੀ ਡਰਾਈਵਰੀ ਕਰਦੇ ਨੇ, ਬੱਸ ਮਿਲੀ ਹੋਈ ਹੈ, ਤੁਸੀਂ ਵੇਖ ਸਕਦੇ ਹੋ।
ਕਹਿੰਦੇ ਸਾਡਾ ਵੀ ਗਰੀਬ ਘਰ ਹੈ।
ਇਹ ਸਾਡਾ ਛੋਟਾ ਜਿਹਾ ਕਮਰਾ ਹੈ ਜੀ, ਤੁਸੀਂ ਵੇਖ ਸਕਦੇ ਹੋ ਜੀ। ਇੱਧਰ ਬਾਬੇ ਜੀ ਦੀ ਫੋਟੋ ਲੱਗੀ, ਇੱਧਰ ਮੇਰੀ ਭੈਣ ਦੀ ਫੋਟੋ ਲੱਗੀ ਹੋਈ ਜੋ ਕਿ 10ਵੀਂ ਤੋਂ ਬਾਅਦ ਇਹਨਾਂ ਨੂੰ ਮਿਲਦੀ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਨਵੀਂ ਨਵੀਂ ਵੀਡੀਓ ਦੇਖਣੀ ਆਪਣਾ ਚੈਨਲ ਸਬਸਕ੍ਰਾਈਬ। ਧੰਨਵਾਦ।